ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਆਪਾਂ ਜਾਣਦੇ ਹੀ ਹਾਂ ਕਿ ਜਿਹੜਾ ਪ੍ਰਵਾਸ ਹੈ, ਇਹ ਇੱਕ ਇਨਸਾਨ ਦੀ ਅਤੇ ਬਾਕੀ ਜੀਵ ਜੰਤੂਆਂ ਦੀ ਵੀ ਇੱਕ ਕੁਦਰਤੀ ਪ੍ਰਵਿਰਤੀ ਹੈ। ਪਰ ਕਈ ਵਾਰੀ ਜਿਹੜਾ ਪ੍ਰਵਾਸ ਹੈ, ਮਜਬੂਰੀ ਦੇ ਵਿੱਚ ਜਾਂ ਹਾਲਾਤਾਂ ਦੇ ਵਿੱਚ ਜਾਂ ਕਿਸੇ ਇਲਾਕੇ ਦੇ ਵਿੱਚ ਇੱਕ ਰਿਵਾਜ ਜਾਂ ਸ਼ੌਂਕ ਹੀ ਬਣ ਜਾਂਦਾ, ਅਤੇ ਜਦੋਂ ਇਹ ਇੱਕ ਨਿਕਾਸੀ ਦਾ ਰੂਪ ਧਾਰ ਲੈਂਦਾ ਤਾਂ ਬਹੁਤ ਖਤਰਨਾਕ ਹੋ ਜਾਂਦਾ ਹੈ। ਅਤੇ ਪੰਜਾਬ ਦੇ ਵਿੱਚ ਜਿਹੜਾ ਮੌਜੂਦਾ ਸਮੇਂ ਪ੍ਰਵਾਸ ਹੈ, ਇਹਨੇ ਨਿਕਾਸੀ ਦਾ ਰੂਪ ਧਾਰ ਲਿਆ। ਕਹਿਣ ਤੋਂ ਭਾਵ ਕਿ ਹਰ ਘਰ ਖਾਲੀ ਹੈ, ਲਗਭਗ ਕੋਈ ਬਿਰਲਾ ਘਰ ਹੈ ਜਿਹਦੇ ਵਿੱਚ ਕੋਈ ਨੌਜਵਾਨ ਉਹਨਾਂ ਦਾ ਬਾਹਰ ਨਹੀਂ ਹੈਗਾ। ਨਹੀਂ, ਜ਼ਿਆਦਾਤਰ ਘਰਾਂ ਨੂੰ ਜਿੰਦੇ ਲੱਗੇ ਹੋਏ ਹੈ, ਜਾਂ ਜਿਨ੍ਹਾਂ ਘਰਾਂ ਨੂੰ ਜਿੰਦਰੇ ਨਹੀਂ ਵੱਜੇ ਹਜੇ, ਉਹਨਾਂ ਘਰਾਂ ਦੇ ਨੌਜਵਾਨ ਬਾਹਰ ਜ਼ਰੂਰ ਜਾ ਚੁੱਕੇ ਕਿਸੇ ਨਾ ਕਿਸੇ ਹੋਰ ਦੇਸ਼ ਦੇ ਵਿੱਚ, ਚਾਹੇ ਕੋਈ ਇਟਲੀ ਚਲ ਗਿਆ, ਚਾਹੇ ਕੋਈ ਯੂਰਪ ਵਿੱਚ ਚਲ ਗਿਆ, ਜਰਮਨ ਚਲ ਗਿਆ ਜਾਂ ਨੌਰਥ ਅਮੈਰੀਕਾ ਦੇ ਵਿੱਚ ਚਲਾ ਗਿਆ। ਅਤੇ ਅੱਜ ਤੋਂ ਕੁਝ ਸਾਲ ਪਹਿਲਾਂ ਮੈਂ ਆਪਣੇ ਇੱਕ ਦੋਸਤ ਦੇ ਨਾਲ ਭਰਤੀ ਦੇਖਣ ਗਿਆ ਸੀਗਾ ਹੈਦਰਾਬਾਦ, ਅਤੇ ਉੱਥੇ ਅਸੀਂ ਜਦ ਗਏ, ਅਸੀਂ ਗੁਰਦੁਆਰਾ ਸਾਹਿਬ ਸਿਕੰਦਰਾਬਾਦ ਰੁਕੇ, ਤਾਂ ਸਾਨੂੰ ਉੱਥੇ ਜਿਹੜੀ ਮਰਿਆਦਾ ਹੈ ਉਹ ਕਾਫੀ ਜ਼ਿਆਦਾ ਸਾਡੇ ਮੰਨ ਲਓ ਮਨ ਨੂੰ ਠੇਸ ਜਿਹੀ ਪਹੁੰਚੀ ਉਹਨਾਂ ਦਾ ਹਿਸਾਬ ਕਿਤਾਬ ਦੇਖ ਕੇ, ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇੰਨਾ ਸਤਿਕਾਰ ਨਹੀਂ ਸੀਗਾ, ਕਿਉਂਕਿ ਅਪਗ੍ਰੇਡੀਆਂ ਦਾ ਗੁਰਦੁਆਰਾ ਸੀ। ਅਤੇ ਪਰ ਉੱਥੇ ਗੱਲਾਂ ਬਾਤਾਂ ਕਰਦੇ ਨੇ ਉਹਨੇ ਦੱਸਿਆ ਕਿ ਯਾਰ ਇੱਥੇ ਥੋੜ੍ਹੀ ਦੂਰ ਇੱਕ ਲੋਕਲ ਸਿੱਖ ਰਹਿੰਦੇ ਹੈ। ਅਤੇ ਮੈਂ ਕਿਹਾ ਯਾਰ ਜਾਣਾ ਚਾਹੀਦਾ। ਕਹਿੰਦੇ ਵੀ ਉਹ ਬੰਦੇ ਪੰਜਾਬ ਨਾਲੋਂ ਪੂਰੀ ਤਰ੍ਹਾਂ ਟੁੱਟ ਚੁੱਕੇ ਹੈ, ਕਿਉਂਕਿ ਉਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਜਿਹੜਾ ਟੀਪੂ ਸੁਲਤਾਨ ਸੀਗਾ ਉਹਦੀ ਮਦਦ ਵਾਸਤੇ ਭੇਜਿਆ ਸੀਗਾ, ਅਤੇ ਉਹ ਤੋਂ ਬਾਅਦ ਉਹ ਬੰਦਿਆਂ ਨੇ ਫਿਰ ਆ ਕੇ ਹੈਦਰਾਬਾਦ ਦੇ ਨਵਾਬ ਦੀ ਮਦਦ ਕੀਤੀ ਅਤੇ ਉੱਥੇ ਹੀ ਵੱਸ ਗਏ। ਉੱਥੋਂ ਦੀਆਂ ਹੀ ਲੋਕਲ ਉਹਨਾਂ ਨੇ ਜਨਾਨੀਆਂ ਨਾਲ, ਕੁੜੀਆਂ ਨਾਲ ਵਿਆਹ ਕਰਾ ਲਏ। ਉੱਥੇ ਵਿਆਹ ਕਰਾਉਣ ਕਰਕੇ ਹੌਲੀ ਹੌਲੀ ਉਹਨਾਂ ਦੇ ਰੰਗਾਂ ਦੇ ਵਿੱਚ ਵੀ ਫਰਕ ਪੈ ਗਿਆ, ਬੋਲੀ ਵੀ ਜਿਹੜੀ ਲੋਕਲ ਹੋ ਗਈ। ਨਾ ਉਹਨਾਂ ਨੂੰ ਹੁਣ ਹਿੰਦੀ ਪੰਜਾਬੀ ਆਉਂਦੀ ਹੈ ਅਤੇ ਨਾ ਉਹਨਾਂ ਨੂੰ ਉਰਦੂ ਵਗੈਰਾ ਜਿਹੜੀਆਂ ਸਾਡੀ ਇੱਧਰ ਦੀਆਂ ਬੋਲੀਆਂ ਆਉਂਦੀਆਂ। ਉਹ ਲੋਕਲ ਬੋਲੀਆਂ ਬੋਲਦੇ ਜਿਹੜੀਆਂ ਉੱਥੇ ਦੀਆਂ, ਮੰਨ ਲਓ ਤੇਲਗੂ ਹੈ ਜਾਂ ਕੋਈ ਵੀ ਬੋਲੀ ਹੈਗੀ ਹੈ ਨਾ। ਅਤੇ ਉੱਥੇ ਜ਼ਿਆਦਾ ਦੂਰ ਰਹਿਣ ਕਰਕੇ, ਪੰਜਾਬ ਨਾਲੋਂ ਸੰਪਰਕ ਟੁੱਟਣ ਕਰਕੇ ਉਹਨਾਂ ਦੀ ਹਰ ਚੀਜ਼ ਬਦਲ ਗਈ। ਪਹਿਰਾਵਾ ਤਾਂ ਐਟੋਮੈਟਿਕਲੀ ਬਦਲਣਾ ਹੀ ਸੀਗਾ, ਕਿਉਂਕਿ ਬੰਦੇ ਗਏ ਸੀਗੇ ਇੱਥੋਂ, ਜਨਾਨੀਆਂ ਗਏ ਨਹੀਂ ਸੀਗੀਆਂ। ਜਨਾਨੀਆਂ ਉੱਧਰਲਾ ਪਹਿਰਾਵਾ ਪਾਉਂਦੀਆਂ, ਸਲਵਾਰ ਕਮੀਜ਼ ਨਹੀਂ ਪਾਉਂਦੀਆਂ ਹੈਗੀਆਂ, ਪਰ ਬੰਦੇ ਪੱਗ ਵੀ ਬੰਨ੍ਹਦੇ ਹੈ, ਕੇਸ ਦਾੜ੍ਹੀ ਵੀ ਰੱਖਦੇ ਹੈ। ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਕੋਈ ਵੀ ਬੰਦਾ ਤੁਹਾਨੂੰ ਉਹਨਾਂ ਦਾ ਰੋਮਾਂ ਦੀ ਬੇਅਦਬੀ ਕਰਨ ਵਾਲਾ ਜਾਂ ਕੇਸ ਕੱਟਣ ਵਾਲਾ ਨਹੀਂ ਮਿਲੂਗਾ, ਸਾਬਤ ਸੂਰਤ ਮਿਲੂਗਾ। ਪਰ ਮਰਿਆਦਾ ਦੇ ਵਿੱਚ ਬਹੁਤ ਫਰਕ ਹੈ। ਇੱਕ ਤਰ੍ਹਾਂ ਨਾਲ ਪੂਰੀ ਤਰ੍ਹਾਂ ਸਾਡੇ ਨਾਲੋਂ ਟੁੱਟ ਚੁੱਕੇ ਜਿਹੜੀ ਮੁੱਖ ਧਾਰਾ ਦੀ ਸਿੱਖੀ ਹੈ, ਅਤੇ ਸਿਰਫ ਠੀਕ ਹੈ ਮੰਨ ਲਓ ਸਿੱਖੀ ਨਾਲ ਜੁੜੇ ਹੋਏ ਹੈ, ਕੇਸ ਦਾੜ੍ਹੀ ਰੱਖੀ ਹੋਈ ਹੈ, ਹੈ ਨਾ। ਪਰ ਉੱਥੇ ਜਾ ਕੇ ਮੇਰੇ ਮਨ ਦੇ ਵਿੱਚ ਇੱਕ ਖਿਆਲ ਆਇਆ, ਉਸ ਟਾਈਮ ਮੈਂ ਮੰਨ ਲਓ ਕਾਫੀ ਕੰਮਾਂ ਦੇ ਵਿੱਚ ਫਸਿਆ ਹੋਇਆ ਸੀਗਾ, ਨਹੀਂ ਕਰ ਸਕਿਆ, ਕਿ ਯਾਰ ਸਾਡੇ ਕੋਲ ਇੱਕ ਇਹੋ ਜਿਹਾ ਪਲੇਟਫਾਰਮ ਹੋਣਾ ਚਾਹੀਦਾ ਹੈ ਕਿ ਜਿਹੜੇ ਪੂਰੀ ਦੁਨੀਆ ਦੇ ਵਿੱਚ ਸਾਡੇ ਸਿੱਖ ਵਸਦੇ ਹੈ, ਜਾਂ ਜਿੰਨੇ ਵੀ ਗੁਰੂ ਨਾਨਕ ਨਾਮ ਲੇਵਾ ਹੈ, ਚਾਹੇ ਉਹ ਸਹਿਜਧਾਰੀ ਹਿੰਦੂ ਹੈ, ਚਾਹੇ ਉਹ ਸਿੰਧੀ ਹੈ, ਚਾਹੇ ਕੁਛ ਮੁਸਲਮਾਨ ਪੰਜਾਬੀ ਵੀ ਹੈ, ਜਿਹੜੇ ਗੁਰੂ ਘਰ ਦੇ ਵਿੱਚ ਸ਼ਰਧਾ ਰੱਖਦੇ ਹੈ, ਉਹਨਾਂ ਦਾ ਨਾ ਇੱਕ ਆਪਸ ਦੇ ਵਿੱਚ ਸੰਪਰਕ ਹੋਣਾ ਚਾਹੀਦਾ। ਉਹਨਾਂ ਨੂੰ ਇੱਕ ਦੂਜੇ ਬਾਰੇ ਜਾਣਕਾਰੀ ਮਿਲਦੀ ਰਹਿਣੀ ਚਾਹੀਦੀ ਹੈ ਤਾਂ ਕਿ ਵਿਚਾਰਾਂ ਦਾ ਆਦਾਨ ਪ੍ਰਦਾਨ ਹੁੰਦਾ ਰਹੇ।
ਨਹੀਂ ਕੀ ਚੀਜ਼ ਹੋਣੀ ਹੈ, ਜਿਹੜੇ ਹੁਣ ਸਾਡੇ ਥਾਈਲੈਂਡ ਦੇ ਵਿੱਚ ਬੈਠੇ ਹੈ, ਆਖਰ ਦੇ ਵਿੱਚ ਥਾਈਲੈਂਡ ਦਾ ਕਲਚਰ ਦਾ, ਉੱਥੋਂ ਦੇ ਸਾਰੇ ਸਿਸਟਮ ਦਾ, ਜਿਹੜੇ ਉੱਥੇ ਬੱਚੇ ਪੈਦਾ ਹੋ ਰਹੇ ਪਿਛਲੀਆਂ ਦੋ ਤਿੰਨ ਪੀੜ੍ਹੀਆਂ ਤੋਂ, 50-60 ਸਾਲ ਤੋਂ, ਉਹਨਾਂ ਦੇ ਉੱਤੇ ਪ੍ਰਭਾਵ ਪੈਣਾ ਹੈ। ਅਤੇ ਜਿਹੜੇ ਨੌਰਥ ਅਮੈਰੀਕਾ ਦੇ ਵਿੱਚ ਬੈਠੇ ਉਹਨਾਂ ਤੋਂ ਹਜ਼ਾਰਾਂ ਕਿਲੋਮੀਟਰ ਦੂਰ, ਉਹਨਾਂ 'ਤੇ ਉੱਥੇ ਦਾ ਪੈ ਜਾਣਾ। ਉਹ ਆਪਸ ਦੇ ਵਿੱਚ ਇੱਕ ਮਜ਼ਹਬ ਹੋਣ ਦੇ ਬਾਵਜੂਦ ਵੀ ਬਹੁਤ ਜ਼ਿਆਦਾ ਭਿੰਨ ਹੋ ਜਾਣੀ ਹੈ, ਜਿਵੇਂ ਹੋ ਵੀ ਰਿਹਾ ਹੈ। ਕਿਉਂਕਿ ਜਿਹੜਾ ਥਾਈਲੈਂਡ ਹੈ, ਮਲੇਸ਼ੀਆ ਹੈ, ਯਾਨੀ ਕਿ ਪੂਰਬੀ ਏਸ਼ੀਆ ਦੇ ਦੇਸ਼ ਹੈ, ਉਹਨਾਂ ਦੇ ਕਲਚਰ ਦਾ ਅਮੈਰੀਕਾ ਦੇ ਕਲਚਰ ਨਾਲੋਂ ਜ਼ਮੀਨ ਅਸਮਾਨ ਦਾ ਫਰਕ ਹੈ ਅਤੇ ਅਮੈਰੀਕਾ ਦੇ ਕਲਚਰ ਦਾ ਅਤੇ ਸਾਡੇ ਕਲਚਰ ਦਾ ਵੀ ਜ਼ਮੀਨ ਅਸਮਾਨ ਦਾ ਫਰਕ ਹੈ। ਅਤੇ ਜੇ ਆਪਾਂ ਚੀਨ ਨਾਲ ਗੱਲ ਕਰੀਏ, ਉਹਨਾਂ ਦਾ ਵੀ ਫਰਕ ਹੈ। ਚਲੋ ਠੀਕ ਆ, ਉੱਥੇ ਸਿੱਖ ਬਹੁਤ ਆਟੇ 'ਚ ਲੂਣ ਬਰਾਬਰ ਗਏ ਆ, ਹੈ ਨਾ, ਜਿਹੜੇ ਉਹ ਵੀ ਵਪਾਰੀ ਵਗੈਰਾ ਹੈ। ਪਰ ਮੈਂ ਉੱਥੇ ਇਹ ਸੋਚਦਾ ਸੀਗਾ, ਯਾਰ ਕੋਈ ਨਾ ਕੋਈ ਇੱਦਾਂ ਦਾ ਪਲੇਟਫਾਰਮ ਆਪਾਂ ਕਿਉਂ ਨਾ ਮੰਨ ਲਓ ਸਾਡੇ ਕੋਲ ਹੋਵੇ ਕਿ ਸਾਡੇ ਵਿੱਚ ਆਪਸ ਦੇ ਵਿੱਚ ਕਮਿਊਨੀਕੇਸ਼ਨ ਹੁੰਦਾ ਰਹੇ। ਤਾਂ ਉਹ ਬਾਅਦ ਦੇ ਵਿੱਚ ਮੈਂ ਜਿੱਦਾਂ YouTube channel ਚਲਾਉਣ ਲੱਗ ਪਿਆ 2015 ਦੇ ਵਿੱਚ, ਪਰ ਥੋੜ੍ਹੇ ਟਾਈਮ ਦੇ ਵਿੱਚ ਕਿਸੇ ਮਜਬੂਰੀ ਕਰਕੇ ਬੰਦ ਕਰਨਾ ਪੈ ਗਿਆ। ਅਤੇ ਅੱਜ ਹੁਣ ਮੈਂ ਦੁਬਾਰਾ ਫੇਰ ਇਹ ਸ਼ੁਰੂ ਕੀਤਾ ਹੈ। ਅਤੇ ਇਹਦੇ ਵਿੱਚ ਜਿੱਦਾਂ ਚਲੋ ਆਪਾਂ ਵੀਡੀਓ ਵੈਸੇ ਵਲੋਗ ਬਣਾਉਂਦੇ, ਕਿਤੇ ਘੁੰਮਣ ਚੱਲ ਗਏ ਹੈ ਨਾ, ਜਾਂ ਕਿਸੇ ਕੰਮ ਗਏ ਹੈ, ਪਰ ਮੇਰਾ ਜਾਣੀ ਕਿ ਇਹਦੇ ਨਾਲ ਜਿਹੜਾ ਅਸਲ ਮਕਸਦ ਹੈ ਉਹ ਇਹ ਹੈ ਕਿ ਆਪਾਂ ਇੱਕ ਦੂਜੇ ਨੂੰ ਜਾਣਦੇ ਰਹੀਏ। ਕਿਉਂਕਿ ਆਪਾਂ ਜਿੱਦਾਂ ਹਿਮਾਚਲ ਦੇ ਵਿੱਚ ਜਾਵਾਂਗੇ, ਜਿਹੜੇ ਉੱਥੇ ਵੀ ਲੋਕਲ ਸਿੱਖ ਕਾਫੀ ਵੱਸਦੇ ਹੈ, ਜਿਨ੍ਹਾਂ ਦਾ ਸਾਡੇ ਪੰਜਾਬ ਨਾਲ ਬਿਲਕੁਲ ਵੀ ਕੰਟੈਕਟ ਨਹੀਂ, ਡਿਸਕਨੈਕਟਡ ਹੈ ਇੱਕ ਤਰ੍ਹਾਂ ਨਾਲ। ਅਤੇ ਸਾਨੂੰ ਕਈਆਂ ਦਾ ਪਤਾ ਹੀ ਨਹੀਂ ਵੀ ਯਾਰ ਇਹਨਾਂ ਪਿੰਡਾਂ ਦੇ ਵਿੱਚ ਲੋਕਲ ਦੇਸੀ ਜਿਹੜੇ ਉੱਥੇ ਦੇ ਹਿਮਾਚਲੀ ਲੋਕ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਦੇ ਆ। ਅਤੇ ਅਜਮੇਰ ਵਗੈਰਾ ਚੱਲ ਜਾਓ, ਉੱਥੇ ਤੁਹਾਨੂੰ ਕਾਫੀ ਸਿੰਧੀ ਮਿਲ ਜਾਣੇ ਹੈ। ਅਤੇ ਜਿਹੜੇ ਮੰਨ ਲਓ ਸਾਡੇ ਨਾਲੋਂ ਵੀ ਵੱਧ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਰਦੇ, ਪਰ ਸਾਨੂੰ ਉਹਨਾਂ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਮੈਨੂੰ ਬਾਕੀ ਤਾਂ ਪਤਾ ਨਹੀਂ, ਮੈਨੂੰ ਆਪਣੇ ਪਿੰਡ ਦਾ ਪਤਾ ਕਿ ਮੇਰੇ ਪਿੰਡ ਦੇ ਵਿੱਚ ਬਹੁਤੇ ਲੋਕਾਂ ਨੇ ਸਿੰਧੀ ਸ਼ਬਦ ਹੀ ਨਹੀਂ ਸੁਣਿਆ ਹੋਣਾ, ਜਦ ਕਿ ਸਿੰਧੀਆਂ ਦੀ ਕਾਫੀ ਵੱਡੀ ਮੰਨ ਲਓ ਦੇਣ ਵੀ ਹੈ, ਯੋਗਦਾਨ ਹੈ ਸਿੱਖੀ ਦੇ ਵਿੱਚ। ਬਹੁਤ ਸਾਰੇ ਗੁਰਦੁਆਰਿਆਂ ਦੇ ਵਿੱਚ ਉਹ ਸਹਿਜਧਾਰੀ ਹੈ, ਮੰਨ ਲਓ ਹੈਗਾ ਸਿੰਧੀ ਧਰਮ ਹੈ ਉਹਨਾਂ ਦਾ, ਪਰ ਨਾਲ ਉਹ ਆਪਣੇ ਧਰਮ ਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਮੰਨਦੇ ਹੈ। ਹੁਣ ਬੇਸਿਕਲੀ ਉਹ ਝੂਲੇ ਲਾਲ ਹੈ ਉਹਨਾਂ ਦਾ ਗੁਰੂ, ਝੂਲੇ ਲਾਲ ਨੂੰ ਮੰਨਦੇ ਹੈ। ਅਤੇ ਜਿਵੇਂ ਹਿੰਦੂ ਧਰਮ ਦੇ ਵਿੱਚ ਪੰਡਿਤ ਹੁੰਦੇ ਆ, ਪੁਜਾਰੀ, ਮੰਨ ਲਓ ਸਭ ਜਿਹੜਾ ਉਹਨਾਂ ਨੂੰ ਪੂਜਾ ਪਾਠ ਕਰਦੇ, ਉਹਨਾਂ ਦੇ ਵਿੱਚ ਕਠਾਰੀ ਹੁੰਦੀ ਹੈ। ਅਤੇ ਜਿਹੜਾ ਮਿਸਟਰ ਜਿਨਾਹ ਸੀਗਾ, ਉਹ ਪਹਿਲਾਂ ਸਿੰਧੀ ਹਿੰਦੂ ਸੀਗਾ, ਬਾਅਦ ਦੇ ਵਿੱਚ ਉਹ ਕਨਵਰਟ ਹੋ ਕੇ ਮੁਸਲਮਾਨ ਬਣਿਆ ਸੀ, ਉਹਦਾ ਜਿਹੜਾ ਪਰਿਵਾਰ ਹੈ। ਅਤੇ ਇਸ ਕਰਕੇ ਜਿਹੜਾ ਮੰਨ ਲਓ ਮੇਰਾ ਮੇਨ ਮਕਸਦ ਤੁਸੀਂ ਹੁਣ ਸਮਝ ਗਏ ਹੋਣੇ, ਤਾਂ ਮੈਂ ਇਹ ਚਾਹੁੰਦਾ ਕਿ ਜਿਹੜਾ ਹੋਰ ਬੰਦੇ ਵੀ ਇਹ ਸੋਚਦੇ ਹੈ, ਉਹ ਸਾਡੇ ਚੈਨਲ ਨੂੰ ਜ਼ਰੂਰ ਫੋਲੋ ਕਰਨ, ਸਬਸਕ੍ਰਾਈਬ ਕਰਨ, ਤਾਂ ਕਿ ਆਪਾਂ ਜਿੱਥੇ ਜਿੱਥੇ ਜਾਵਾਂਗੇ। ਅਤੇ ਮੇਰੀ ਇੱਕ ਆਦਤ ਹੈ, ਚਾਹੇ ਮੈਂ ਮਲੇਸ਼ੀਆ ਜਾਵਾਂ, ਚਾਹੇ ਕਸ਼ਮੀਰ ਜਾਈਏ, ਕਿਤੇ ਵੀ ਜਾਈਏ, ਆਪਾਂ ਲਗਭਗ ਸਟੇਅ ਗੁਰਦੁਆਰਾ ਸਾਹਿਬ ਜਾਂ ਗੁਰਦੁਆਰਾ ਸਾਹਿਬ ਦੇ ਲਾਗੇ ਕਰੀਦੀ। ਜੇ ਦੂਰ ਵੀ ਕਰਨੀ ਪੈ ਜਾਵੇ ਤਾਂ ਇੱਕ ਵਾਰੀ ਜਿਹੜਾ ਸਾਡਾ ਸਿੱਖ ਇਲਾਕਾ ਹੁੰਦਾ, ਜਿੱਥੇ ਗੁਰਦੁਆਰਾ ਸਾਹਿਬ ਹੈ, ਜਿੱਥੇ ਸਿੱਖ ਵਸਦੇ, ਉੱਥੇ ਗੇੜਾ ਜ਼ਰੂਰ ਮਾਰੀਦਾ, ਲੋਕਲ ਸਿੱਖਾਂ ਨੂੰ ਮਿਲਣੇ ਦੀ ਕੋਸ਼ਿਸ਼ ਜ਼ਰੂਰ ਕਰੀਦੀ ਹੈ। ਅਤੇ ਨਾਲ ਦੀ ਨਾਲ ਆਪਾਂ ਜੇ ਹੋਰ ਵੀ ਕੋਈ ਲੋਕਲ ਬੰਦਾ ਇੰਟਰਸਟਿਡ ਹੈ ਸਿੱਖੀ ਦੇ ਵਿੱਚ, ਉਹਦੇ ਨਾਲ ਵੀ ਆਪਾਂ ਸਿੱਖੀ ਦੇ ਸੰਬੰਧ ਦੇ ਵਿੱਚ ਉਹਨੂੰ ਜਾਣਕਾਰੀ ਜ਼ਰੂਰ ਦੇਈਦੀ, ਜਿੰਨੀ ਕੁ ਸਾਨੂੰ ਮਹਾਰਾਜ ਨੇ ਸੁਮੱਤ ਬਖਸ਼ੀ ਹੋਈ ਹੈ।
ਅਤੇ ਇਸ ਕਰਕੇ ਜਿਹੜੇ ਬੰਦੇ ਸਾਡੀ ਸੋਚ ਨੂੰ ਮੰਨ ਲਓ ਜਿਹਨਾਂ ਨੂੰ ਵਧੀਆ ਲੱਗਦੀ ਕਿ ਹੈ ਨਾ, ਅਤੇ ਉਹ ਸਾਡੇ ਨਾਲ ਜ਼ਰੂਰ ਜੁੜਨ ਅਤੇ ਕਮੈਂਟ ਵੀ ਕਰਕੇ ਦੱਸਣ ਵੀਡੀਓ ਦੇ ਉੱਤੇ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ। ਆਪਾਂ ਇੱਕ ਮੈਂ ਤੁਹਾਨੂੰ ਹੋਰ ਕਹਿਣਾ, ਦੇਖੋ ਮੇਰਾ ਉਹ ਚੈਨਲ ਨਹੀਂ ਹੈਗਾ, ਮੇਰੇ ਨਾਲ ਉਹਨਾਂ ਦਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਲਿੰਕ ਨਹੀਂ, ਕਦੇ ਗੱਲ ਵੀ ਨਹੀਂ ਹੋਈ ਹੈਗੀ, ਫੇਸ ਟੂ ਫੇਸ ਆਪਾਂ ਕਦੇ ਮਿਲੇ ਵੀ ਨਹੀਂ ਹੈਗੇ, ਕਿਉਂਕਿ ਉਹ ਇੰਗਲੈਂਡ ਦੇ ਵਿੱਚ ਹੈ ਅਤੇ ਆਪਾਂ ਪੰਜਾਬ ਦੇ ਵਿੱਚ ਹੈ। ਇਹ ਆਪਣਾ ਉਹ ਚੈਨਲ ਹੈਗਾ ਹੈ ਭਾਈ ਜਗਰਾਜ ਸਿੰਘ ਜੀ ਦਾ ਅਤੇ ਚੈਨਲ ਦਾ ਨਾਂ ਹੈਗਾ ਹੈ ਬੇਸਿਜ ਆਫ ਸਿੱਖੀ। ਇਹ ਮੈਂ ਇਸ ਕਰਕੇ ਦੱਸ ਰਿਹਾ ਵੀ ਤੁਸੀਂ ਸਾਡੇ ਨਾਲ ਵੀ ਜੁੜੋ, ਹੈ ਨਾ, ਸਬਸਕ੍ਰਾਈਬ ਵੀ ਕਰਨਾ ਹੈ। ਅਤੇ ਇਹ ਚੈਨਲ ਮੈਨੂੰ ਉਹਦੇ ਵਿੱਚ ਕੋਈ ਲਾਲਚ ਕੋਈ ਕੁਛ ਨਹੀਂ, ਪਰ ਮੈਨੂੰ ਚੈਨਲ ਬੜਾ ਵਧੀਆ ਲੱਗਿਆ। ਉਹ ਭਾਈ ਜਗਰਾਜ ਸਿੰਘ ਨੇ ਇੰਗਲਿਸ਼ ਦੇ ਵਿੱਚ ਬਣਾਇਆ ਹੋਇਆ ਅਤੇ ਉਸ ਮੇਨਲੀ ਸਿੱਖ ਧਰਮ ਦੇ ਉੱਤੇ ਸਿੱਖੀ ਪ੍ਰਚਾਰ ਵਾਸਤੇ ਹੀ ਹੈ। ਅਤੇ ਭਾਈ ਜਗਰਾਜ ਸਿੰਘ ਜੀ ਨੇ ਇੰਗਲੈਂਡ ਦੇ ਵਿੱਚ ਉਹ ਚੈਨਲ ਬਣਾਇਆ ਸੀਗਾ, ਲੋਕਲ ਜਿਹੜੇ ਸਾਡੇ ਮੰਨ ਲਓ ਉੱਥੇ ਸਿੱਖ ਹੈ, ਕਿਉਂਕਿ ਉਹਨਾਂ ਦੇ ਬੱਚਿਆਂ ਦੇ ਵਿੱਚ ਵੀ ਇਹ ਬਹੁਤ ਵੱਡੀ ਇੱਕ ਸਮੱਸਿਆ ਹੈ ਕਿ ਬਹੁਤੇ ਬੱਚਿਆਂ ਨੂੰ ਪੰਜਾਬੀ ਨਹੀਂ ਆਉਂਦੀ ਹੈਗੀ, ਆਮ ਪੰਜਾਬੀ ਨਹੀਂ, ਸਿੱਖਾਂ ਦੇ ਬੱਚਿਆਂ ਨੂੰ ਵੀ। ਅਤੇ ਇਸੇ ਤਰ੍ਹਾਂ ਬਹੁਤੇ ਗੋਰੇ ਹੈ ਜਾਂ ਮੈਕਸੀਕੀ ਹੈ ਜਾਂ ਹੋਰ ਨਸਲਾਂ ਦੇ ਲੋਕ ਹੈ, ਕਾਫੀ ਲੋਕ ਇੱਦਾਂ ਦੇ ਜਿਹੜੇ ਗਿਆਨ ਪਿੱਛੇ ਭਟਕ ਰਹੇ ਪਰ ਉਹਨਾਂ ਨੂੰ ਗਿਆਨ ਨਹੀਂ ਮਿਲ ਰਿਹਾ। ਉਹ ਛੋਟੀਆਂ ਛੋਟੀਆਂ ਲੋਕ ਮੋਮਬੱਤੀਆਂ ਲੈ ਕੇ ਘੁੰਮਦੇ, ਉਹਨਾਂ ਮਗਰ ਜਾ ਰਹੇ, ਪਰ ਸਾਡੇ ਕੋਲ ਸੂਰਜ ਹੈ, ਅਸੀਂ ਦੱਸ ਨਹੀਂ ਰਹੇ ਕਿਸੇ ਨੂੰ। ਅਤੇ ਭਾਈ ਜਗਰਾਜ ਸਿੰਘ ਨੇ ਐਵੇਂ ਉਪਰਾਲਾ ਕੀਤਾ ਸੀਗਾ, ਉਹ ਤੋਂ ਮੈਂ ਬੜਾ ਪ੍ਰਭਾਵਿਤ ਹੋਇਆ ਸੀਗਾ। ਅਤੇ ਇਹ ਚੈਨਲ ਦਾ ਜਿਹੜਾ ਥੋੜ੍ਹਾ ਕਾਫੀ ਯਾਨੀ ਕਿ ਚਲੋ ਆਪਾਂ ਉਹਦੀ ਨਕਲ ਨਹੀਂ ਕਰ ਸਕਦੇ, ਉਹ ਬੜੇ ਮਹਾਨ ਸੀਗੇ, ਤਾਂ ਥੋੜ੍ਹਾ ਥੋੜ੍ਹਾ ਉਹਨਾਂ ਨੂੰ ਕਾਪੀ ਕਰਨ ਦੀ ਆਪਾਂ ਕੋਸ਼ਿਸ਼ ਕੀਤੀ ਵੀ ਕਿਵੇਂ ਉਹ ਕੰਮ ਕਰਦੇ ਸੀਗੇ, ਆਪਾਂ ਵੀ ਕਰੀਏ। ਉਹਨਾਂ ਨੇ ਆਪਣੇ ਪ੍ਰਚਾਰ ਦੇ ਨਾਲ ਗੋਰਿਆਂ ਨੂੰ, ਮੈਕਸੀਕਿਆਂ ਨੂੰ, ਚੀਨੀਆਂ ਨੂੰ, ਲਤੀਨੀਆਂ ਨੂੰ, ਮੰਨ ਲਓ ਹਰ ਵਰਗ ਦੇ ਲੋਕਾਂ ਨੂੰ ਸਿੱਖ ਬਣਾਇਆ, ਸਿਰਫ ਅਤੇ ਸਿਰਫ ਆਪਣੀ ਲੈਂਗੁਏਜ ਦੇ ਇੰਗਲਿਸ਼ ਦੀ ਪਕੜ ਦੇ ਨਾਲ। ਅਤੇ ਮੈਂ ਆਪਣੇ ਪੰਜਾਬੀ ਵੀਰਾਂ ਨੂੰ, ਸਿੱਖ ਭਰਾਵਾਂ ਨੂੰ ਅਤੇ ਗੁਰੂ ਨਾਨਕ ਨਾਮ ਲੇਵਾ ਜਿਹੜੇ ਸਿੰਧੀ ਵਗੈਰਾ ਹੈ ਅਤੇ ਜਿਨ੍ਹਾਂ ਨੂੰ ਇਹ ਹੈਗਾ ਕਿ ਯਾਰ ਆਪਾਂ ਚਾਹੁੰਦੇ ਕਿ ਸਾਡੇ ਬੱਚਿਆਂ ਨੂੰ ਸਿੱਖੀ ਬਾਰੇ ਜਾਣਕਾਰੀ ਮਿਲੇ, ਪਰ ਬੱਚਿਆਂ ਨੂੰ ਪੰਜਾਬੀ ਨਹੀਂ ਆਉਂਦੀ ਹੈਗੀ, ਉਹ ਸਾਡੇ ਸਾਰੇ ਭਰਾ ਬੇਸਿਜ ਆਫ ਸਿੱਖੀ ਚੈਨਲ ਹੈ ਭਾਈ ਜਗਰਾਜ ਸਿੰਘ ਇੰਗਲੈਂਡ ਵਾਲਿਆਂ ਦਾ, ਉਹਨੂੰ ਜ਼ਰੂਰ ਸਬਸਕ੍ਰਾਈਬ ਕਰਨ ਅਤੇ ਖਾਸ ਕਰਕੇ ਉਹਦੇ ਉੱਤੇ ਜਿਹੜੇ ਪ੍ਰੋਗਰਾਮ ਭਾਈ ਜਗਰਾਜ ਸਿੰਘ ਦੇ ਉਹਨਾਂ ਨੂੰ ਜ਼ਰੂਰ ਸੁਣਨ ਅਤੇ ਆਪਣੇ ਬੱਚਿਆਂ ਨੂੰ ਵੀ ਸੁਣਾਉਣ, ਅਤੇ ਤੁਹਾਡੇ ਬੱਚਿਆਂ ਨੂੰ ਸਿੱਖੀ ਬਾਰੇ ਬਹੁਤ ਜ਼ਿਆਦਾ ਵਧੀਆ ਜਾਣਕਾਰੀ ਮਿਲੂਗੀ। ਕਿਉਂਕਿ ਜਿਹੜੇ ਭਾਈ ਜਗਰਾਜ ਸਿੰਘ ਆ ਉਹਨਾਂ ਕੋਲ ਦੋਨੋਂ ਚੀਜ਼ਾਂ ਸੀਗੀਆਂ, ਗਿਆਨ ਵੀ ਸੀਗਾ ਅਤੇ ਸ਼ਰਧਾ ਵੀ ਸੀਗੀ। ਨਹੀਂ ਹੁਣ ਸਾਡੇ ਪ੍ਰੋਬਲਮ ਕੀ ਪੈ ਜਾਂਦੀ ਪ੍ਰਚਾਰਕਾਂ ਦੇ ਵਿੱਚ, ਜਾਂ ਤਾਂ ਇਕੱਲੀ ਸ਼ਰਧਾ ਹੀ ਹੈ ਜਾਂ ਇਕੱਲਾ ਗਿਆਨ ਹੀ ਹੈ। ਜਿਨ੍ਹਾਂ ਕੋਲ ਗਿਆਨ ਹੈ ਉਹ ਵੀ ਮਿਸ਼ਨਰੀ ਬਣ ਜਾਂਦੇ, ਸਮਾਂ ਕਿ ਸਿੱਖੀ ਦਾ ਉਲਟ ਹੋਰ ਜ਼ਿਆਦਾ ਨੁਕਸਾਨ ਕਰਦੇ, ਭਾਵਨਾਵਾਂ ਨੂੰ ਖਤਮ ਕਰ ਦਿੰਦੇ, ਸਿੱਖੀ ਨਾਲੋਂ ਪਿਆਰ ਨੂੰ ਘਟਾ ਦਿੰਦੇ ਹੈ। ਜਾਂ ਫਿਰ ਜਿਹਨਾਂ ਦੀ ਸ਼ਰਧਾ ਇੰਨੀ ਜ਼ਿਆਦਾ ਹੈ, ਗਿਆਨ ਬਿਲਕੁਲ ਨਹੀਂ ਹੈਗਾ, ਉਹ ਉੱਦਾਂ ਇਹਨੂੰ ਇੱਕ ਕਰਮ ਕਾਂਡ ਬਣਾ ਕੇ ਰੱਖ ਦਿੰਦੇ। ਅਤੇ ਭਾਈ ਜਗਰਾਜ ਸਿੰਘ ਦੇ ਵਿੱਚ ਦੋਨੋਂ ਗੁਣ ਸੀਗੇ, ਉਹਨਾਂ ਦੇ ਵਿੱਚ ਸ਼ਰਧਾ ਵੀ ਸੀ ਅਤੇ ਗਿਆਨ ਵੀ ਸੀਗਾ, ਪਰ ਉਹਨਾਂ ਦਾ ਚੈਨਲ ਜਿਹੜਾ ਓਨਲੀ ਔਨ ਮੰਨ ਲਓ 99% ਹੀ ਇੰਗਲਿਸ਼ ਦੇ ਵਿੱਚ ਹੈ, ਕੋਈ ਇੱਕ ਅੱਧੀ ਇੱਕ ਦੋ ਟਾਵੀਆਂ ਉਹਨਾਂ ਦੀਆਂ ਹੋਣੀਆਂ ਹੈ ਗੁਫ਼ਤਗੂ ਕੀਤੀਆਂ ਹੋਈਆਂ ਜਿਹੜੀਆਂ ਪੰਜਾਬੀ ਲੈਂਗੁਏਜ ਦੇ ਵਿੱਚ ਹੋਊਗੀਆਂ।
ਤਾਂ ਆਪਾਂ ਇਹ ਚੈਨਲ ਹੈ ਜਿਹੜਾ ਸਾਡਾ, ਇਹ ਬੇਸਿਕਲੀ ਮੋਸਟਲੀ ਪੰਜਾਬੀ ਦੇ ਵਿੱਚ ਹੈ, ਪਰ ਹਾਂ ਕਿਤੇ ਸਾਨੂੰ ਜਿੱਦਾਂ ਕੋਈ ਗੋਰਾ ਜਾਂ ਮੰਨ ਲਓ ਹੋਰ ਇੰਗਲਿਸ਼ ਵਗੈਰਾ ਮਿਲ ਜਾਂਦਾ ਹੈ, ਕੋਈ ਫਰੈਂਚ ਮਿਲ ਜਾਂਦਾ ਜਾਂ ਸਪੈਨਿਸ਼ ਮਿਲ ਜਾਂਦਾ, ਉੱਥੇ ਠੀਕ ਹੈ ਇੰਗਲਿਸ਼ ਦੀ ਜਾਂ ਫਰੈਂਚ ਨਾ, ਸੋਰੀ ਫਰੈਂਚ ਕਹਿ ਹੋ ਗਿਆ, ਸਪੈਨਿਸ਼ ਦੀ ਇਹਦੇ ਵਿੱਚ ਵਰਤੋਂ ਹੋ ਸਕਦੀ, ਪਰ ਉਹ 100 ਚੋਂ ਇੱਕ ਅੱਧਾ ਪ੍ਰੋਗਰਾਮ ਹੋਊਗਾ। ਜ਼ਿਆਦਾਤਰ ਜਿਹੜੇ ਸਾਡੇ ਪ੍ਰੋਗਰਾਮ ਹੈ ਉਹ ਪੰਜਾਬੀ ਲੈਂਗੁਏਜ ਦੇ ਉੱਤੇ ਹੀ ਆਧਾਰਿਤ ਹੋਣੇ ਹੈ। ਅਤੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਹੋਰ ਦੱਸਣਾ ਚਾਹੁੰਦਾ ਜਿਹਨਾਂ ਨੂੰ ਨਹੀਂ ਪਤਾ ਕਿ ਜਿਹੜੇ ਸਿੰਧੀ ਹੈ ਜਾਂ ਸਹਿਜਧਾਰੀ ਹੈ, ਜਿਨ੍ਹਾਂ ਨੂੰ ਆਪਾਂ ਦਿੱਲੀ ਵਗੈਰਾ ਦੇ ਵਿੱਚ ਪੰਜਾਬੀ ਕਹਿ ਦਿੰਦੇ, ਮੰਨ ਲਓ ਹੈਗੇ ਉਹ ਹਿੰਦੂ ਹੈ ਪਰ ਉਹਨਾਂ ਨੂੰ ਪੰਜਾਬੀ ਉਹ ਕਹਿੰਦੇ ਆ, ਜਿੱਦਾਂ ਅਰੋੜੇ ਵਗੈਰਾ ਹੈ ਜਾਂ ਕਪੂਰ ਹੈ। ਅਤੇ ਪਿੱਛੇ ਜੇ ਤੁਸੀਂ ਸੁਣਿਆ ਹੋਣਾ, ਮੈਂ ਇੰਟਰਵਿਊ ਸੁਣੀ ਸੀਗੀ ਪ੍ਰਿਯੰਕਾ ਚੋਪੜਾ ਦੀ, ਅਤੇ ਉਹ ਕਹਿੰਦੀ ਮੈਨੂੰ ਪੰਜਾਬੀ ਹੋਣ ਦੇ ਉੱਤੇ ਮਾਣ ਹੈ। ਯਾਨੀ ਕਿ ਜਿਨ੍ਹਾਂ ਨੂੰ ਪੰਜਾਬੀ ਹੋਣ 'ਤੇ ਮਾਣ ਹੈ। ਪੰਜਾਬੀ ਹੋਣ 'ਤੇ ਕਿਹਨਾਂ ਨੂੰ ਮਾਣ ਹੈ? ਜਿਹੜੇ ਕਿਤੇ ਨਾ ਕਿਤੇ ਗੁਰੂ ਘਰ ਨਾਲ ਜੁੜੇ ਹੋਏ ਹੈ, ਚਾਹੇ ਠੀਕ ਹੈ ਉਹਨਾਂ ਦਾ ਰਸਤਾ ਅਲੱਗ ਹੈ, ਬਿਜ਼ਨਸਮੈਨ ਹੈ, ਫਿਲਮਾਂ ਚੱਲ ਗਏ, ਜਿੱਦਾਂ ਕਪੂਰ ਖਾਨਦਾਨ ਹੈ, ਜਿੰਨੇ ਵੱਡੇ ਹਿੰਦੀ ਫਿਲਮਾਂ ਦੇ ਐਕਟਰ ਕਪੂਰ ਹੈ, ਅਤੇ ਉਹ ਸਾਰੇ ਹੀ ਆਨੰਦ ਕਾਰਜ ਕਰਦੇ ਆ। ਅਤੇ ਪਰ ਮੇਰਾ ਇਹ ਨਹੀਂ ਹੈਗਾ ਵੀ ਤੁਸੀਂ ਉਹਨਾਂ ਦੀ ਜ਼ਿੰਦਗੀ ਨੂੰ ਫੋਲੋ ਕਰਨ ਲੱਗ ਪਓ, ਉਹਨਾਂ ਦੀ ਆਪਣੀ ਜ਼ਿੰਦਗੀ ਹੈ, ਤੁਹਾਡੀ ਕਿਸੇ ਦੀ ਮਰਜ਼ੀ ਹੈ ਤੁਸੀਂ ਉਹਨਾਂ ਦੀ ਜ਼ਿੰਦਗੀ ਫੋਲੋ ਕਰਨੀ ਅਲੱਗ ਗੱਲ ਹੈ। ਪਰ ਜਿਹੜੀ ਸਾਡਾ ਹੈਗਾ ਹੈ, ਸਾਡਾ ਸਿਰ ਢੱਕ ਕੇ ਰੱਖਣਾ, ਚਾਹੇ ਮਰਦ ਹੈ ਚਾਹੇ ਬੀਬੀ ਹੈ ਕੋਈ, ਹੈ ਨਾ, ਅਤੇ ਬੀਬੀ ਨੇ ਸਿਰ ਤੋਂ ਚੁੰਨੀ ਨਹੀਂ ਲੱਥਣ ਦੇਣੀ, ਜਿਹੜਾ ਮਰਦ ਉਹਨੇ ਸਿਰ ਤੋਂ ਪੱਗ ਨਹੀਂ ਲੱਥਣ ਦੇਣੀ, ਦੋਨਾਂ ਲਈ ਬਰਾਬਰ ਕਾਨੂੰਨ ਹੈ। ਇੱਦਾਂ ਨਹੀਂ ਹੈਗਾ ਕਿ ਜਿਹੜੀ ਬੀਬੀ ਹੈ ਉਹ ਆਪਣੀ ਜ਼ੁਲਫਾਂ ਖਿਲਾਰ ਕੇ ਫਿਰਦੀ ਹੈ, ਨਾਲ ਜਿਹੜਾ ਘਰ ਵਾਲਾ ਉਹ ਦਸਤਾਰ ਸਜਾਈ ਫਿਰਦਾ, ਜਾਂ ਬੀਬੀ ਵਿਚਾਰੀ ਚੰਗੀ ਹੈ ਕੋਈ ਸਿਰ ਢੱਕਿਆ ਹੋਇਆ, ਮੁੰਡੇ ਨੇ ਘਰ ਵਾਲੇ ਨੇ ਵਾਲ ਕਟਾਏ ਹੋਏ, ਇਹ ਦੋਨੋਂ ਚੀਜ਼ਾਂ ਨਹੀਂ ਹੈਗੀਆਂ। ਸਿੱਖੀ ਦਾ ਸਭ ਤੋਂ ਬੇਸ ਹੈ ਜਿਹੜਾ ਉਹ ਪੱਗ ਅਤੇ ਚੁੰਨੀ ਹੈ, ਯਾਨੀ ਕਿ ਕੇਸਾਂ ਦਾ ਸਤਿਕਾਰ ਹੈ, ਬਾਕੀ ਚੀਜ਼ਾਂ ਬਾਅਦ ਦੀਆਂ ਹੈ, ਹੈਗਾ ਸਭ ਕੁਛ ਜ਼ਰੂਰੀ ਹੈ, ਪਰ ਜਿਹੜਾ ਬੇਸ ਹੈ ਸਾਡਾ ਉਹ ਨੰਬਰ 1। ਤੁਸੀਂ ਭਲਾ ਥੋੜ੍ਹਾ ਬਹੁਤਾ ਚਾਹੇ ਜਪਜੀ ਸਾਹਿਬ ਦਾ ਹੀ ਪਾਠ ਕਰਦੇ ਜੇ ਰੋਜ਼, ਤੁਸੀਂ ਕਦੇ ਸਿੱਖੀ ਨਾਲੋਂ ਨਹੀਂ ਟੁੱਟੂਗੇ। ਇੱਕ ਦਸਤਾਰ ਅਤੇ ਸਿਰ 'ਤੇ ਚੁੰਨੀ, ਇਹਨਾਂ ਚੀਜ਼ਾਂ ਨੂੰ ਜ਼ਰੂਰ ਧਾਰਨ ਕਰੋ। ਜਿੰਨੇ ਮੇਰੇ ਭੈਣ ਭਰਾ ਮੈਨੂੰ ਸੁਣਦੇ ਆ, ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਕਿਉਂਕਿ ਅੱਜ ਮਜਬੂਰੀ ਵੀ ਹੈ ਪੰਜਾਬ ਛੱਡ ਕੇ ਜਾਣਾ, ਇੱਥੇ ਤਨਖਾਹਾਂ ਬਹੁਤ ਘੱਟ ਹੈ, ਬਾਕੀ ਚੀਜ਼ਾਂ ਜਿਹੜੀਆਂ ਹੈਗੀਆਂ ਹੀ ਹੈਗੀਆਂ ਹੈ ਨਾ, ਤਨਖਾਹਾਂ ਬਹੁਤ ਘੱਟ ਹੈ, 10-10 15-15 ਹਜ਼ਾਰ ਦੇ ਵਿੱਚ ਨਹੀਂ ਗੁਜ਼ਾਰਾ ਹੁੰਦਾ, ਆਪਾਂ ਮੰਨਦੇ ਹਾਂ ਇਸ ਚੀਜ਼ ਦਾ। ਅਤੇ ਜਿਹੜੇ ਇੱਥੇ ਰਹਿਣਾ ਚਾਹੁੰਦੇ ਉਹ ਵੀ ਠੀਕ ਹੈ, ਉਹ ਵੀ ਰਾਹ ਲੱਭ ਲੈਂਦੇ ਜਿਹਨਾਂ ਨੇ ਰਹਿਣਾ ਹੁੰਦਾ ਉਹ ਤਾਂ, ਕਿਉਂਕਿ ਰੱਬ ਕਿਸੇ ਨੂੰ ਭੁੱਖਾ ਵੀ ਨਹੀਂ ਮਰਨ ਦਿੰਦਾ, ਪੱਥਰ ਦੇ ਵਿੱਚ ਵੀ ਜਿਹੜਾ ਕੀੜਾ ਹੁੰਦਾ ਉਹਨੂੰ ਵੀ ਭੋਜਨ ਮਿਲ ਜਾਂਦਾ ਹੈ ਖਾਣ ਨੂੰ। ਅਤੇ ਪਰ ਠੀਕ ਹੈ, ਜਿਨ੍ਹਾਂ ਦੀ ਇੱਛਾ ਹੈਗੀ ਜਾਣਾ ਹੈ, ਤੁਸੀਂ ਜਿੱਥੇ ਵੀ ਤੁਰ ਜਾਓ, ਚਾਹੇ ਆਸਟ੍ਰੇਲੀਆ ਚੱਲ ਜਾਓ, ਅਫਰੀਕਾ ਚੱਲ ਜਾਓ, ਜਿੱਥੇ ਮਰਜ਼ੀ ਚੱਲ ਜਾਓ, ਚਾਹੇ ਅਮਰੀਕਾ ਚੱਲ ਜਾਓ, ਪਰ ਜੇ ਤੁਸੀਂ ਸਿਰ ਤੋਂ ਚੁੰਨੀ ਅਤੇ ਦਸਤਾਰ ਨੂੰ ਜੁਦਾ ਨਹੀਂ ਕੀਤਾ, ਸਵੇਰ ਨੂੰ ਜਪਜੀ ਸਾਹਿਬ ਦੇ ਨਾਲ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਹੈ, ਤਾਂ ਮੰਨ ਲੈਂਦੇ ਠੀਕ ਹੈ ਤੁਸੀਂ ਅੰਮ੍ਰਿਤ ਨਹੀਂ ਛਕਿਆ ਹੋਇਆ, ਹੌਲੀ ਹੌਲੀ ਛਕ ਲਓਗੇ, ਜਿਨ੍ਹਾਂ ਨੇ ਛਕਿਆ ਹੋਇਆ ਉਹ ਤਾਂ ਬਹੁਤ ਵਧੀਆ ਹੈ, ਪਰ ਤੁਸੀਂ ਕਦੇ ਸਿੱਖੀ ਨਾਲੋਂ ਨਹੀਂ ਟੁੱਟੂਗੇ, ਤੁਹਾਡੇ ਬੱਚੇ ਵੀ ਨਹੀਂ ਟੁੱਟੂਗੇ। ਪਰ ਜੇ ਤੁਸੀਂ ਖੁਦ ਚੁੰਨੀ ਅਤੇ ਪੱਗ ਦਾ ਤਿਆਗ ਕਰ ਦਿੱਤਾ, ਦਸਤਾਰ ਦਾ, ਫਿਰ ਤੁਸੀਂ ਸਿੱਖ ਨਹੀਂ ਰਹਿ ਸਕਦੇ, ਚਾਹੇ ਜਿੰਨੀਆਂ ਮਰਜ਼ੀ ਸਿੱਖੀ ਵਾਲੀਆਂ ਗੱਲਾਂ ਕਰ ਲਓ। ਤਾਂ ਲਾਸਟ ਵਿੱਚ, ਆਖਰ ਦੇ ਵਿੱਚ ਮੈਂ ਦੁਬਾਰਾ ਫਿਰ ਆਪਣੇ ਭੈਣ ਭਾਈਆਂ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਸਾਨੂੰ ਸੁਣਦੇ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਅਤੇ ਖਾਸ ਕਰਕੇ ਜਿਹੜੀ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ ਜਾਂ ਉਹ ਪੰਜਾਬੀ ਹੈ ਜਿਹੜੇ ਸਾਡੇ ਗੁਰੂਆਂ ਨੂੰ ਮੰਨਦੇ, ਜਿਹਨਾਂ ਨੂੰ ਆਪਾਂ ਸਹਿਜਧਾਰੀ ਸਿੱਖ ਵੀ ਕਹਿ ਦਿੰਦੇ, ਅਤੇ ਬਾਕੀ ਜਿਹੜੇ ਆਪਣੇ ਸਿੰਘ ਹੈਗੇ ਉਹ ਆਪਣੇ ਨਾਲ ਜੁੜੇ ਹੋਏ ਹੈ। ਅਤੇ ਇੰਨੀਆਂ ਬੇਨਤੀ ਕਰਦੇ ਹੋਏ ਸਾਰਿਆਂ ਨੂੰ ਆਖਰ ਦੇ ਵਿੱਚ ਇੱਕ ਵਾਰੀ ਫਿਰ ਸਤਿ ਸ੍ਰੀ ਅਕਾਲ ਜੀ।